ਜਾਂਦੇ। ਪਰ ਇੱਕ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਉਹ ਲੋਕਾਂ ਦੇ ਸਾਰਿਆਂ ਦੇ ਭੁਲੇਖੇ ਪੂਰੇ ਹੋ ਜਾਣੇ ਗਲਤ, ਜਿਹੜੇ ਕਹਿੰਦੇ ਨਾ ਅਕਾਲੀ ਦਲ ਨਹੀਂ ਉੱਠਣਾ, ਅਕਾਲੀ ਦਲ ਕਮਜ਼ੋਰ ਹੈ। ਅਕਾਲੀ ਦਲ ਦੱਬਿਆ ਹੀ ਨਹੀਂ। ਅਕਾਲੀ ਦਲ ਦਾ ਜਿਹੜਾ ਤਕਰੀਬਨ ਸਰਕਾਰੀ ਲੋਕ ਹੁੰਦੇ ਸੋਚ ਵਾਲੇ, ਉਹ ਕਹਿੰਦੇ ਅਕਾਲੀ ਦਲ ਕਮਜ਼ੋਰ ਹੈ। ਅਕਾਲੀ ਦਲ ਹਮੇਸ਼ਾ ਚੜ੍ਹਦੀਆਂ ਕਲਾ 'ਚ ਹੈ, ਚੜ੍ਹਦੀਆਂ ਕਲਾ 'ਚ ਰਹੂਗਾ। ਇਹ ਕਦੇ ਵੀ ਜਿਹੜਾ ਅਕਾਲ ਦੀ ਤਾਬਿਆ 'ਤੇ ਤਿਆਰ ਹੋਇਆ ਦਲ ਹੈ, ਉਹ ਕਦੇ ਕਮਜ਼ੋਰ ਹੋ ਹੀ ਨਹੀਂ ਸਕਦਾ। ਨਾਲੇ ਸ਼੍ਰੋਮਣੀ ਕਮੇਟੀ ਦੀ ਵਾਰਡ ਬਣਾਈ ਹੈ ਪੰਥ ਨੇ, ਇਹ ਨਵੰਬਰ 'ਚ ਸ਼੍ਰੋਮਣੀ ਕਮੇਟੀ ਬਣੀ, ਦਸੰਬਰ 'ਚ ਅਕਾਲੀ ਦਲ ਬਣਿਆ।
ਇੱਕ ਜੀ ravneet singh bittu ਨੇ ਵੀ ਅੱਜ ਸਵਾਲ ਚੁੱਕੇ ਨੇ, ਉਹ ਕਹਿੰਦੇ ਕਿ ਅਕਾਲੀ ਦਲ ਜਿਨ੍ਹਾਂ ਨੂੰ ਛੁਡਾਉਣ ਦੇ ਯਤਨ ਕਰ ਰਿਹਾ, ਬੰਦੀ ਸਿੰਘ ਦੱਸਦੇ ਨੇ, ਉਹਨਾਂ ਵਰਗਿਆਂ ਦੇ ਅੱਜ ਖਮਿਆਜਾ ਭੁਗਤਣਾ ਪੈ ਰਿਹਾ।
ਦੇਖੋ, ਮੈਂ ਬਿਲਕੁਲ ਉਸ ਬੰਦੇ ਦੇ ਗੈਰ ਜ਼ਿੰਮੇਵਾਰਾਨਾ ਬਿਆਨਾਂ ਦੀ ਨਿੰਦਿਆ ਕਰਦਾ। ਉਹਨੂੰ ਇਹ ਨਹੀਂ ਪਤਾ ਕਿ ਬੰਦੀ ਸਿੰਘ ਹਰ ਕਾਤਲ ਬੰਦੀ ਸਿੰਘ ਨਹੀਂ ਹੁੰਦਾ। ਜਿਹੜਿਆਂ ਨੂੰ ਅਕਾਲੀ ਦਲ ਬੰਦੀ ਸਿੰਘ ਕਹਿ ਰਿਹਾ, ਉਹਨਾਂ ਲੋਕਾਂ ਨੂੰ ਜਿੰਨੀਆਂ ਕੈਦਾਂ ਕੀਤੀਆਂ ਸੀ ਵਕਤ ਦੀ ਸਰਕਾਰ ਨੇ ਅਤੇ ਕਾਨੂੰਨ ਨੇ, ਉਹ ਪੂਰੀਆਂ ਹੋਣ ਤੋਂ ਬਾਅਦ ਵੀ ਦਸ ਦਸ ਸਾਲ ਉੱਪਰ ਹੋ ਗਏ ਆ। ਇਹ ਹਿਊਮਨ ਰਾਈਟਸ ਹੈ। ਉਹਨਾਂ ਲੋਕਾਂ ਨੂੰ ਬਿਨਾਂ ਵਜ੍ਹਾ, ਬਿਨਾਂ ਕਿਸੇ ਕਾਨੂੰਨ ਦੀ ਮਨਜ਼ੂਰੀ ਦੇ ਬਿਨਾਂ, ਹੁਣ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਗੱਲ ਹੀ ਲੈ ਲਓ, ਉਹਨੇ ਇਹ ਤਾਂ ਕਦੇ ਕਿਹਾ ਹੀ ਨਹੀਂ ਗਾ ਕਿ ਮੈਨੂੰ ਮਾਫ ਕਰ ਦਿਓ।
ਜੀ।
ਉਹ ਕਹਿੰਦਾ ਬਈ ਤੁਸੀਂ ਮੈਨੂੰ ਫਾਂਸੀ ਸੁਣਾਈ ਹੋਈ ਹੈ, ਫਾਂਸੀ ਲਾ ਦਿਓ, ਮੇਰੀ ਪਟੀਸ਼ਨ ਦਾ ਫੈਸਲਾ ਕਰਕੇ ਦੋ ਟੁੱਕ ਕਰੋ। ਉਹ ਮਿਹਨਤ ਤਾਂ ਨਹੀਂ ਕਰ ਰਿਹਾ। ਜਿਹੜੇ ਚੌੜੇ ਵਾਲੀ ਗੱਲ ਹੈ, ਇਹ ਸਰਦਾਰ ਜੀ ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਇਹ ਗੁਰੂ ਰਾਮਦਾਸ 'ਤੇ ਹਮਲਾ ਹੋਇਆ, ਅਤੇ ਜੇ ਗੁਰੂ ਰਾਮਦਾਸ ਦੀ ਪ੍ਰਸੰਨਤਾ ਨਾ ਹੁੰਦੀ ਸੁਖਬੀਰ ਸਿੰਘ ਬਾਦਲ 'ਤੇ, ਤਾਂ ਭਾਣਾ ਹੋਰ ਹੀ ਹੋਣਾ ਸੀ। ਇਹ ਤਾਂ ਗੁਰੂ ਨੇ ਆਪਣੀ ਹਿੱਕ 'ਚ ਗੋਲੀ ਖਾ ਲਈ ਅਤੇ ਆਪਣੇ ਸਿੱਖ ਨੂੰ ਬਚਾ ਲਿਆ। ਸਤਿਗੁਰ ਸਿੱਖੀ ਕਰੇ ਪ੍ਰਤਪਾਲ, ਸੁਖਮਨੀ ਸਾਹਿਬ ਕਹਿੰਦਾ। ਸੋ ਇਹ ਤਾਂ ਉਹ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਨਾ ਧਰਮ ਦੀ ਸ਼ਰਮ ਹੈ, ਨਾ ਉਹਨਾਂ ਨੂੰ ਅਕਾਲ ਤਖਤ ਦੀ ਸ਼ਰਮ ਹੈ, ਨਾ ਉਹਨਾਂ ਨੂੰ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੀ ਸ਼ਰਮ ਹੈ। ਉਹ ਲੋਕਾਂ ਦੇ ਨਾਲ ਇਹ ਬੰਦੀ ਸਿੱਖਾਂ ਨੂੰ ਨਾ ਰਲਾਵੇ। ਇਹ ਬੰਦੀ ਸਿੱਖ ਸੀ ਇਹ ਜਿਹੜੇ, ਇਹ ਪੰਥ ਦੇ ਜਜ਼ਬੇ ਲਈ ਸੀਗੇ। ਅਤੇ ਜੇ ਇਹ ਉਹ ਕਹਿੰਦਾ, ਜੌੜਾ ਕਹਿੰਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਪਾਵਨਾ ਵੀ ਕੀਤੀ ਹੈ, ਅਤੇ ਦੋ ਹਜ਼ਾਰ ਤੇਰਾਂ 'ਚ ਜੌੜਾ ਬਿਆਨ ਦਿੰਦਾ ਕਿ ਮੇਰੀ ਲਿਸਟ 'ਤੇ ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ, ਉਦੋਂ ਕਿਹੜੀ ਬੇਅਦਬੀ ਹੋਈ ਹੋਈ ਸੀ? ਇਹ ਤਾਂ ਹੁਣ ਸਰਕਾਰ ਰਲ ਗਈ, ਜਿਹਨੇ ਉੱਥੇ ਹਿੰਮਤ ਕਰਕੇ ਪਹੁੰਚਾਇਆ, ਉਹਨਾਂ ਦੇ ਏਜੰਸੀਆਂ ਨੇ, ਪੰਥਕ ਵਿਰੋਧੀ ਸ਼ਕਤੀਆਂ ਰਲ ਗਈਆਂ ਅਤੇ ਇਹ ਏਜੰਸੀਆਂ ਨੇ ਰਲ ਕੇ ਚਾਹਿਆ ਕਿ ਸੁਖਬੀਰ ਸਿੰਘ ਬਾਦਲ ਹੁਣ ਸੀਨ ਤੋਂ ਪਾਸੇ ਕੀਤਾ ਜਾਵੇ, ਨਹੀਂ ਸੁਖਬੀਰ ਸਿੰਘ ਬਾਦਲ ਦੀ ਫੇਰ ਚੜ੍ਹਤ ਹੋ ਰਹੀ ਹੈ। ਪਰ ਰੱਬ ਨੂੰ ਇਹ ਮਨਜ਼ੂਰ ਨਹੀਂ ਹੋਣਾ, ਉਹੀ ਹੈ ਜੋ ਕੁਦਰਤ ਨੂੰ ਮਨਜ਼ੂਰ ਹੈ। ਸ਼ਾਹ ਮੁਹੰਮਦ ਅੰਤ ਨੂੰ ਹੋਈ ਸੋਈ ਹੋ ਜੋ ਕਰੂਗਾ ਖਾਲਸਾ ਪੰਥ ਦੀਆਂ। ਸੋ ਇਹ ਸਾਰੇ ਲੋਕਾਂ ਦੀਆਂ ਗੱਲ ਭੁਲੇਖੇ 'ਚ ਰਹਿਣੀ। ਬਿੱਟੂ ਜੀ ਨੂੰ ਜੇ ਇਤਿਹਾਸ ਨਹੀਂ ਪਤਾ, ਪੜ੍ਹ ਲਿਆ ਕਰਨ। ਉਹਨਾਂ ਦਾ ਮੈਨੂੰ ਪਤਾ ਹੀ ਨਹੀਂ ਲੱਗਦਾ ਕਹਿੰਦੇ ਕੀ ਹੈ, ਕਰਦੇ ਕੀ ਹੈ। ਕਿ ਜਾਂ ਚਾਰ ਦਸੰਬਰ ਨੂੰ ਬਿਆਨ ਦਿੱਤਾ, ਜਾਂ ਤੁਸੀਂ ਉਹਨੂੰ ਕਿਹਾ ਚੌੜੇ ਨੂੰ ਗਏ ਜੇਲ੍ਹ 'ਚ ਭੇਜੋ, ਉਦੋਂ ਆਹ ਸਾਰੀ ਕਹਾਣੀ ਹੋਈ ਹੋਈ ਸੀ, ਉਦੋਂ ਕਿਉਂ ਕਹਿਤਾ ਤੂੰ ਭਾਈ? ਮੈਂ ਤਾਂ ਕਹਿੰਦਾ ਜੇ ਤੈਨੂੰ ਇੰਨੀ ਹੀ ਹਮਦਰਦੀ ਆ, ਉਹਦੀ ਫੋਟੋ ਆਪਣੇ ਡਰਾਇੰਗ ਰੂਮ 'ਚ ਲਾ, ਸਾਨੂੰ ਚੰਗਾ ਲੱਗੂਗਾ ਕਿ ਤੂੰ ਜੋ ਕਹਿਣਾ ਉਹ ਕਰਦਾ।